ਸੁਲਤਾਨ ਹੁਣੀ ਸੰਦੀਪ ਲੁੱਧੜ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ ਤੇ ਅਮਰੀਕ ਦੇ ਬੋਲ।
ਜਦੋਂ ਪੈਰ ਪੁੱਟਣ ਗੱਭਰੂ ਧਰਤੀ ਹਿੱਲਦੀ, ਧਰਤੀ ਹਿੱਲਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ। ਅੱਜ ਪੱਟੇਵਾਲ ਦਾ ਸਨਮਾਨ ਜਿਹੜਾ ਹੈ, ਇਹ ਕਹਿੰਦੇ ਵੱਡੀ ਧਰਤੀ ਤੇ ਕੀਤਾ ਜਾ ਰਿਹਾ ਹੈ। ਸੰਦੀਪ ਨੂੰ ਸੰਦੀਪ ਲੁੱਧੜ ਬਣਨ ਦੇ ਲਈ, ਸੰਦੀਪ ਦਿੜਬਾ ਬਣਨ ਦੇ ਲਈ ਬਹੁਤ ਵੱਡੀ ਮਿਹਨਤ ਕਰਨੀ ਪਈ ਹੈ। ਅੱਜ ਸੰਦੀਪ ਸਿਖਰ ਤੇ ਹੈ, ਸੰਦੀਪ ਜਮਾ ਕਹਿੰਦੇ ਸਿਖਰਲਾ ਟੰਬਾ ਬਣਿਆ ਹੋਇਆ ਹੈ ਤੇ ਸਾਡੀਆਂ ਦੁਆਵਾਂ ਨੇ। ਮੈਂ ਉਹਨਾਂ ਪ੍ਰਮੋਟਰ ਭਰਾਵਾਂ ਦਾ ਧੰਨਵਾਦ ਕਰਦਾ ਹਾਂ। ਅੱਜ ਵੱਡੇ ਮੱਲ ਨੂੰ ਵੱਡੀ ਗੱਡੀ ਦੇ ਨਾਲ ਬਹੁਤ ਵੱਡਾ ਸਨਮਾਨ ਜਿਹੜਾ ਅੱਜ ਵੱਡੇ ਮੇਲੇ ਤੇ ਕੀਤਾ ਜਾ ਰਿਹਾ ਹੈ। ਸੁਲਤਾਨ ਹੋਣੀ ਖੁਸ਼ ਨੇ, ਮੈਟਰੋ ਦੀ ਖੇਡ ਕਲੱਬ ਦਾ ਧੰਨਵਾਦ ਹੈ। ਸ਼ਾਹਕੋਟ ਨੂੰ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਇਹ ਸਨਮਾਨ ਸੌਖੇ ਨਹੀਂ ਮਿਲਦੇ, ਇਹ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਆਓ ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਚੜ੍ਹਦੀ ਕਲਾ ਦੇ ਲਈ ਜੈਕਾਰਾ ਲੱਗੇਗਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਵੀ।
ਭਾਈ, ਬਹੁਤ ਬਹੁਤ ਧੰਨਵਾਦ ਸਾਰੇ ਜਿੰਨੇ ਵੀ ਕਬੱਡੀ ਦੇ ਪ੍ਰਮੋਟਰ ਆਲ ਵਰਲਡ ਦੇ, ਜੋ ਕਿ ਪਲੇਅਰਾਂ ਲਈ ਇੰਨਾ ਕਰਦੇ ਆ ਜੀ। ਮੈਂ ਤਾਂ ਤੇ ਬਹੁਤ ਬਹੁਤ
ਕਬੱਡੀ ਸ਼ੁਰੂ ਕੀਤੀ ਹੈ। ਮੇਰਠ ਦਾ ਜਨਮ ਹੈ, ਟੁੱਟ ਕਲਾਂ ਦਾ ਪਿੰਡ ਹੈ, ਵੱਜਵੀਂ ਨਾਨਕੇ ਹੈ ਤੇ ਨੰਗਲਾਂ ਵਾਲੇ ਸੰਦੀਪ ਨਾਲ ਯਾਰੀ ਬੜੀ ਪੁਰਾਣੀ ਹੈ। ਯਾਰੀ ਯਾਰਾਂ ਦੀ ਬਣੀ ਹੈ ਮਿਸਾਲ। ਅੱਜ ਵੀ ਸੰਦੀਪ ਨਾਲ ਖੜ੍ਹਾ ਇੰਦਰਪਾਲ, ਅੱਜ ਵੀ ਸੰਦੀਪ ਨਾਲ ਖੜ੍ਹਾ ਇੰਦਰਪਾਲ। ਇੰਦਰਪਾਲ ਦਾ ਸਨਮਾਨ 96 ਦੇ ਵਿੱਚ ਕਬੱਡੀ ਸ਼ੁਰੂ ਕੀਤੀ, 14 ਦੇ ਵਿੱਚ ਛੱਡੀ ਤੇ ਫਿਰ ਸ਼ਾਹਕੋਟ ਟੀਮ ਬਣਾਈ। ਦੀਸ਼ਾ ਨਾਲ ਆ ਜਾ, ਦੀਸ਼ਾ ਤੇ ਅੰਬਾ, ਸ਼ਾਹਕੋਟ ਦੇ ਸਾਰੇ ਪਲੇਅਰ। ਇੰਸਪੈਕਟਰ ਸਾਡੇ ਸਤਨਾਮ ਸਿੰਘ ਜੀ ਬ੍ਰਦਰ ਨੇ, ਸਰਦਾਰ ਸੋਹਣ ਸਿੰਘ ਦਾ ਪੁੱਤਰ ਹੈ।
ਬਹੁਤ ਕਰਮਾਂ ਵਾਲਾ ਹੈ, ਇੱਕ ਲੱਕੀ ਹੈ, ਮਾਣ ਹੈ ਸਾਡੀ ਜ਼ਿੰਦਗੀ ਦਾ, ਕਿਉਂਕਿ ਇੰਦਰਪਾਲ ਕੀ ਸ਼ੈ ਹੈ, ਮੈਂ ਕਹਿੰਦਾ ਇੰਦਰਪਾਲ ਕਿੱਡਾ ਤਕੜਾ ਕੋਚ ਹੈ, ਇੰਦਰਪਾਲ ਨੂੰ ਤੇ ਖੁਦ ਨਹੀਂ ਪਤਾ। ਇੰਦਰਪਾਲ ਇੱਕ ਬਹੁਤ ਵੱਡੀ ਮਿਸਾਲ ਬਣਿਆ ਹੋਇਆ ਹੈ।
ਸ਼ਾਹਕੋਟ ਦੇ ਸਾਰੇ ਪਲੇਅਰ ਆ ਜਾਣਗੇ ਮੂਹਰੇ, ਸ਼ਾਹਕੋਟ ਦੇ ਸਾਰੇ ਪਲੇਅਰ। ਸਰਦਾਰ ਭੈਣ ਰੁਪਿੰਦਰ ਕੌਰ, ਕਿਉਂਕਿ ਇੰਦਰਪਾਲ ਮੂੰਹ ਦਾ ਬੜਬੋਲਾ, ਬੋਲਣਾ ਪਤਾ ਨਹੀਂ ਕੀ ਇਹਨੇ ਤੇ, ਪਰ ਦਿਲ ਦੇ ਵਿੱਚ ਸਫਾਈ ਹੈ।